ਦਰਸ਼ਕ ਵੀਰੋ, ਗਮਾਂਡ ਪਿੰਡ ਦੇ ਵਿੱਚ ਪਿਛਲੇ ਸਾਲ 29
ਹਰ ਸਾਲ ਚੋਟੀ ਦੀ ਟੀਮ ਬਣਾਉਂਦਾ ਹੈ ਜਦੋਂ ਨੈਣ ਕਲਾਂ ਪਿੰਡ ਮੇਲਾ ਹੁੰਦਾ ਹੈ। ਆਹ ਸਾਲ ਕਹਿੰਦੇ 27 ਅਗਸਤ ਨੂੰ ਰੌਣਕਾਂ ਲੱਗਣਗੀਆਂ, ਚੋਟੀ ਦੀਆਂ ਟੀਮਾਂ ਦੇ ਭੇੜ ਹੋਣਗੇ। ਆਹ ਮੁੰਡਾ ਕਹਿੰਦੇ ਓਏ ਧਾਕੜ ਗੋਗੜੀਆਂ ਵਾਲਾ ਤੇ ਜੱਗਾ, ਜੱਗਾ ਤੇ ਧਾਕੜ। ਓਏ ਬੱਲੇ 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 ਬੱਲੇ, ਸਮਾਨ ਕਬੱਡੀ, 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 ਕਬੱਡੀ।
ਓ ਹੱਲਾ ਬੱਲਾ, ਓ ਰੱਬਾ ਵਾਲਿਓ, ਸਵਾਦ ਸਿਰਾ ਗੱਭਰੂਆ, ਇਹ ਧਾਕੜ ਆ, ਗੋਗੜੀਆਂ ਵਾਲਾ ਧਾਕੜ ਆ, ਕਹਿੰਦੇ ਥੋੜਾ ਦਾ ਜੇਤੂ ਆ। ਲਓ ਖੇਡ ਮੈਦਾਨ ਦੇ ਵਿੱਚ ਰਕੇਸ਼ ਬੋਪਰ ਦੀ ਧਰਤੀ ਦਾ ਮੇਰੇ ਵੀਰੋ, ਬੜਾ ਫੁਰਤੀਲਾ ਗਾ। ਐਨ ਖੇਡ ਮੈਦਾਨ ਦੇ ਵਿੱਚ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਉੱਤੇ ਅੱਜ ਧਾਕੜ ਪਹੁੰਚ ਗਿਆ, ਬੱਲੇ ਬੱਲੇ ਹੋ ਗਈ ਹੈ। ਨਾਲ ਅੰਦਾਣੇ ਵਾਲਾ ਬੂਟਾ ਗਾ। ਹੁਣ ਕੌਣ ਬੱਲੇ ਬੱਲੇ ਕਰਾਉਂਦਾ ਕਿ ਮੇਲਾ ਰੱਬੋ ਚੱਲਦਾ, ਆਹ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਆਹ ਮੇਲਾ ਰੱਬੋ ਉੱਚੀ ਚੱਲਦਾ ਤੇ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਹੈ। ਇਹਦਾ ਕਹਿੰਦੇ ਅੰਦਾਣਾ ਪਿੰਡ ਹੈ। ਆਹ ਬੂਟਾ ਅੰਦਾਣੇ ਵਾਲਾ। ਆਹ ਦੇਖੋ ਜੱਫੇ ਤੇ ਜੱਫਾ, ਆਹ ਦੇਖੋ ਜੱਫੇ ਤੇ ਜੱਫਾ ਲੱਗਦਾ ਹੈ। ਅਜੇ ਤੇ ਕਹਿੰਦੇ ਕ੍ਰਿਸ਼ਨ ਦੂਜਾ ਰਾਊਂਡ ਹੈ, ਜਦੋਂ ਕੁਆਟਰ ਹੋਏ, ਜਦੋਂ ਫਾਈਨਲ ਹੋਏ, ਫਿਰ ਥਾੜ ਥਾੜ ਹੋਣੀ ਹੈ।
ਆਹ ਥਾੜ ਥਾੜ ਹੋਣੀ ਹੈ। ਜਾਨ ਵਾਲਾ ਢੀਲਾ ਕਹਿੰਦੇ ਪਿਛਲੀ ਲੰਘੀ ਆ 2 ਦਿਨ ਪਹਿਲਾਂ ਦਾ ਖਜੂਰਲੇ ਦੇ ਕੱਪ ਦਾ ਕਹਿੰਦੇ ਬੈਸਟ ਆ, ਖਜੂਰਲੇ ਦੇ ਕੱਪ ਦਾ ਬੈਸਟ। ਆਓ ਜਾਨਰੀ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਰਾਏਕੋਟ।
ਸਮੇਂ ਕਹਿੰਦੇ ਕਬੱਡੀ ਪਾ ਰਿਹਾ, ਕੈਨੇਡਾ ਤੋਂ ਆਇਆ ਹੈ। ਇਹਦੇ ਦੀਆਂ ਗੱਲਾਂ ਕਹਿੰਦੇ ਕੈਨੇਡਾ ਦੇ ਵਿੱਚ ਹੁੰਦੀਆਂ ਰਹੀਆਂ। ਪਹਿਲਾਂ ਜਿਹੜਾ ਜੱਫਾ ਧਾਕੜ ਗੋਗੜੀਆਂ ਵਾਲੇ ਨੇ ਲਾਇਆ ਹੈ, ਬੱਲੀ ਬਨਾਰਸ ਢਾਬੇ ਵਾਲਿਆਂ ਵੱਲੋਂ ਜਿਹੜੇ 200 ਦੇ ਮਾਣ ਹੈ, ਕੈਂਬੀ ਕੈਨੇਡਾ ਵੱਲੋਂ 200 ਜੱਫੇ ਦਾ ਦਿੱਤਾ ਜਾਵੇਗਾ। ਗਰੇਰਾ ਜੱਫਾ ਬੂਟੇ ਮਦਾਨੇ ਨੇ ਲਾਇਆ ਹੈ, ਹਰਮਨ ਸਾਈਪਰਸ, ਬਖਸ਼ੀਸ਼ ਸਾਈਪਰਸ ਤੇ ਨਾਲ ਸਾਡੇ ਨਾਲ ਵੀਰਾਂ ਵੱਲੋਂ 200 ਰੁਪਿਆ ਅੰਦਾਣੇ ਵਾਲੇ ਬੂਟੇ ਦਾ ਜਿਹੜਾ ਉਹ ਜੱਫਾ ਲਾਇਆ ਗਿਆ ਹੈ, ਉਹ ਮਾਇਆ ਜ਼ਰੂਰ ਪ੍ਰਾਪਤ ਕਰ ਲਿਓ। ਆਹ ਦੇਖੋ ਬਾਪਰ ਵਾਲਾ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ। ਰਾਏਕੋਟ ਦੇ ਕਹਿੰਦੇ ਰੇਸ਼ਮ ਦੀ ਕਬੱਡੀ ਪੈਣ ਲੱਗੀ ਹੈ। ਜਾਫੀ ਚਾਰ ਹੈ। ਇਹ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ। ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਜੇ ਤੂੰ ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ।
ਆਓ ਸਾਹਮਣੇ ਪਿਆ ਕੱਪ, ਕਿਹਨੇ ਜਿੱਤਣਾ? ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ। ਆਓ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਕਹਿੰਦੇ ਹੁਣ ਸਿਕੰਦਰ ਆ, ਜੇ ਸਿਕੰਦਰ ਦਾ ਵੀ ਦਾਅ ਚੜ੍ਹ ਗਿਆ, ਅੱਜ ਦੱਸ ਦੂ ਰੱਬੂ ਵਾਲਿਆਂ ਨੂੰ ਵੀ ਸਿਕੰਦਰ ਸ਼ੈ ਤੇ ਕਿਹੜੀ ਸ਼ੈ ਦਾ ਨਾਮ ਆ। ਆਓ ਖੇਡ ਮੈਦਾਨ ਦੇ ਵਿੱਚ ਪਰ ਡਬਲ ਟੱਚ ਤੇ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਗੋਪੀ ਮੇਰੇ ਵੀਰੋ, ਇਧਰਲੀ ਸਾਈਡ ਦੇ ਉੱਤੇ ਗੋਪੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਹ ਧਾਕੜ ਕਹਿੰਦੇ ਹੁਣ ਦੇਖਾਂਗੇ ਗੋਗੜੀਆਂ ਵਾਲਾ ਦੁਨੀਆ ਦਾ ਮੰਨਿਆ ਪਰਮੰਨਿਆ ਅਣਦਾਣੇ ਵਾਲਾ ਬੂਟਾ ਗਾ, ਕੌਣ ਬੱਲੇ ਬੱਲੇ ਕਰਾਉਂਦਾ ਮੇਰੇ ਵੀਰੋ। ਐਨ ਕਹਿੰਦੇ ਰੱਬੋਂ ਪਿੰਡ ਦਾ ਖੇਡ ਮੇਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਮੇਰੇ ਵੀਰੋ। ਇਧਰਲੇ ਪਾਸੇ ਧਾਕੜੇ ਆਓ।
ਲਓ ਸਾਹਮਣੇ ਗੋਪੀ ਭੱਜ ਗਿਆ, ਗੋਪੀ ਭੱਜ ਗਿਆ। ਜਿਹੜੀ ਰੇਡ ਹੁਣ ਗੋਪੀ ਨੇ ਨੰਬਰ ਲਿਆ, ਉਹ ਨੰਬਰ ਦੇ ਉੱਪਰ ਹਰਮਨ ਤੇ ਬਖਸ਼ੀਸ਼ ਸਾਈਪਰਸ ਵਾਲਿਆਂ ਵੱਲੋਂ 100 ਦੇ ਮਾਣ ਹੈ। ਇਹ ਮਾਇਆ ਨਾ ਤੁਸੀਂ ਸਾਡੇ ਭਰਾ ਕੋਲੋਂ ਪ੍ਰਾਪਤ ਕਰ ਲਿਓ, ਵੀਰ ਸਾਡੇ ਕੋਲੇ ਬੈਠਾ ਹੈ, ਇਹਦੇ ਕੋਲੋਂ ਮਾਇਆ ਜਿੰਨੀ ਵੀ ਲੱਗ ਰਹੀ ਹੈ ਵੀਰ ਕੋਲੇ ਹੈ। ਆਹ ਦੇਖੋ ਰਕੇਸ਼ ਦੀ ਕਹਿੰਦੇ ਕਬੱਡੀ ਹੈ, ਪਰ ਚਾਰ ਇੱਕ ਨੇ ਟਰਾਈ ਕੀਤੀ ਤੇ ਨੰਬਰ ਰੇਡਰ ਦੇ ਧਾਵੀ ਦੇ ਹਿੱਸੇ ਜੁੜਦਾ ਹੈ। ਮੈਚ ਜਿਹੜਾ ਹੈ ਉਹ ਸਮਾਪਤ ਹੈ। ਆਹ ਮੈਚ ਤੋਂ ਨੋਟ ਕਰ ਲਿਓ ਜੀ, ਗੋਗੜੀਆਂ ਦੀ ਟੀਮ ਸੁੱਖੀ ਡੀਪੀ ਰੱਬੋ, ਹਨੀ ਚਾਰ ਗੌਰਵ ਚੀਮੇ ਦੀ ਟੀਮ ਜੇਤੂ ਰਹੀ ਹੈ। ਲੈ ਵੀ।
ਆਓ ਕਹਿੰਦੇ ਸੁੱਖੀ ਡੀਪੀ ਰੱਬੋ ਸਾਡਾ ਵੀਰ, ਗੌਰਵ ਚੀਮਾ, ਹਨੀ ਚਾਰ ਦੀ ਇਹ ਟੀਮ ਆ।